ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਆਪਣੇ ਜਿੰਨੇ ਵੀ ਕਬੂਤਰਬਾਜ਼ ਖਿਡਾਰੀ ਆ, ਸਾਰਿਆਂ ਦਾ Virat Pigeon Club ਤੇ ਸਵਾਗਤ ਆ। ਤੇ ਤੁਹਾਡੇ ਵਾਸਤੇ ਨਵੀਂ ਤੋਂ ਨਵੀਂ ਜਾਣਕਾਰੀ ਜਿਹੜੀ ਹੈਗੀ ਆ ਕਬੂਤਰਾਂ ਦੇ ਅਕੋਰਡਿੰਗ ਅਸੀਂ ਲੈ ਕੇ ਆਉਂਦੇ ਰਹਿੰਦੇ ਆ। ਅੱਜ ਆਪਣੇ ਕੋਲ ਡਾਕਟਰ ਜੱਸਲ ਸਾਹਿਬ, ਜੋ ਕਿ ਪੰਛੀਆਂ ਦੇ, ਜਾਨਵਰਾਂ ਦੇ ਸਪੈਸ਼ਲਿਸਟ ਨੇ ਔਰ ਇਹਨਾਂ ਦੇ ਕੋਲ ਬਹੁਤ ਜ਼ਿਆਦਾ ਜਾਣਕਾਰੀ ਆ। ਦਵਾਈਆਂ ਜਿਹੜੀਆਂ ਕਬੂਤਰਾਂ, ਪੰਛੀਆਂ, ਘੋੜਿਆਂ, ਕੁੱਤਿਆਂ ਵਾਸਤੇ ਜਿਹੜੀਆਂ ਤਿਆਰ ਕਰਦੇ ਨੇ ਔਰ ਇੱਕ ਕੰਪਨੀ ਦੇ ਓਨਰ ਨੇ। ਇਹਨਾਂ ਕੋਲ ਬਹੁਤ ਜ਼ਿਆਦਾ ਵਧੀਆ ਕਿਸਮ ਦੇ ਜਿਹੜੇ ਹੈਗੇ ਪ੍ਰੋਡਕਟ ਹੁੰਦੇ ਨੇ। ਇਹਨਾਂ ਦੇ ਦਿੱਤੇ ਹੋਏ ਪ੍ਰੋਡਕਟਾਂ ਦੇ ਨਾਲ ਹੀ ਜਿਹੜਾ ਹੈਗਾ ਆਪਾਂ ਆਪਣੇ ਕਬੂਤਰਾਂ ਨੂੰ ਜਿਹੜਾ ਸਾਂਭਦੇ ਆ ਤੇ ਉਡਾਉਂਦੇ ਆ ਤੇ ਉਹਨਾਂ ਨੂੰ ਤੰਦਰੁਸਤ ਰੱਖਦੇ ਆ। ਉਹਨਾਂ ਦੇ ਪ੍ਰੋਡਕਟਾਂ ਦੇ ਕੰਮ ਕੀ ਨੇ, ਉਹ ਕਿਵੇਂ ਕੰਮ ਕਰਦੇ ਨੇ, ਉਹ ਸਾਨੂੰ ਬਰੀਫਲੀ ਦੱਸਣਾ ਨਹੀਂ ਆਉਂਦਾ ਪੂਰੇ ਤਰੀਕੇ ਦੇ ਨਾਲ। ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ ਤੇ ਪੂਰੀ ਜਾਣਕਾਰੀ ਜਿਹੜੀ ਹੈਗੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਹੁਤ ਚੰਗੀਆਂ ਗੱਲਾਂ, ਜਿਵੇਂ ਕਬੂਤਰਬਾਜ਼ੀ ਦਾ ਸੀਜ਼ਨ ਦੋ ਹਜ਼ਾਰ ਪੱਚੀ ਦਾ ਹੁਣ ਆ ਰਿਹਾ, ਕਬੂਤਰਾਂ ਨੂੰ ਜਿਹੜਾ ਹੈਗਾ ਆ ਕਿਹੜੀ ਖੁਰਾਕ ਦੇਣੀ ਆ, ਕਿੱਦਾਂ ਦੇਣੀ ਆ, ਕਿਹੜੀ ਮੈਡੀਸਨ ਕਿਹੜੀ ਸੂਟੇਬਲ ਆ ਪੰਛੀਆਂ ਦੇ ਲਈ ਔਰ ਕਿਹੜਾ ਕਿੱਦਾਂ ਕੰਮ ਕਰਦੀ ਆ। ਡਾਕਟਰ ਸਾਹਿਬ, ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਚੈਨਲ ਦੇ ਜਿੰਨੇ ਵੀ ਦਰਸ਼ਕ ਹੈਗੇ ਆ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਭ ਦਾ ਬਹੁਤ ਬਹੁਤ ਸਵਾਗਤ ਹੈ ਤੁਹਾਡੇ ਇਸ ਛੋਟੇ ਜਿਹੇ ਵੀਡੀਓ ਦੇ ਵਿੱਚ। ਅਸੀਂ ਪਹਿਲਾਂ ਵੀ ਇਸ ਚੈਨਲ ਦੇ ਵਿੱਚ ਮੈਂ ਬਹੁਤ ਸਾਰੀ ਜਾਣਕਾਰੀ ਪਹਿਲਾਂ ਵੀ ਦੇ ਚੁੱਕਿਆ ਹੈਗਾ ਵਿਰਾਟ ਜੀ, ਤੁਹਾਨੂੰ ਪਤਾ ਹੀ ਹੈਗਾ।
ਹਾਂਜੀ।
ਤੇ ਉਹੀ ਜਾਣਕਾਰੀ ਥੋੜ੍ਹੀ ਜਿਹੀ ਹੋਰ ਸਾਂਝੀ ਕਰਨ ਵਾਸਤੇ ਅੱਜ ਅਸੀਂ ਆਏ ਹੈਗੇ ਹਾਂ ਇੱਥੇ। ਤੇ ਜਿੱਦਾਂ ਹੁਣ ਕਬੂਤਰਬਾਜੀ ਦਾ ਸੀਜ਼ਨ ਸਟਾਰਟ ਹੋ ਰਿਹਾ ਹੈਗਾ, ਇਸ ਕਰਕੇ ਸਾਨੂੰ ਆਪਣੇ ਕਬੂਤਰਾਂ ਨੂੰ ਹੁਣ ਤੋਂ ਹੀ ਉਹਦੀ ਤਿਆਰੀ ਕਰਨੀ ਪੈਣੀ ਹੈ, ਤਾਂ ਜੋ ਬਾਜੀਆਂ ਦਾ ਬਿਲਕੁਲ ਸਮੇਂ ਦੇ ਵਿੱਚ ਉਹਨਾਂ ਦਾ, ਸਾਡੇ ਜਿਹੜੇ ਕਬੂਤਰ ਹੈਗੇ ਆ, ਪੰਛੀ ਹੈਗੇ ਆ, ਉਹ ਚੰਗੀ ਪਰਫਾਰਮੈਂਸ ਨਾਲ ਉੱਡ ਸਕਣ ਔਰ ਜਿੱਤ ਸਕਣ। ਉਸ ਕਰਕੇ ਸਾਨੂੰ ਉਹਨਾਂ ਦੀ ਸਾਰ ਸੰਭਾਲ ਹੁਣ ਤੋਂ ਹੀ ਕਰਨੀ ਪੈਣੀ ਹੈ, ਜਿਹਦੇ ਵਿੱਚ ਆਪਾਂ ਤੁਹਾਨੂੰ ਜਿਹੜੇ ਵੀ ਸਾਡੇ ਇਹ ਪ੍ਰੋਡਕਟਸ ਹੈਗੇ ਆ, ਤੁਹਾਨੂੰ ਇਹਦੇ ਬਾਰੇ ਪੂਰੀ ਪੂਰੀ ਜਾਣਕਾਰੀ ਮੈਂ ਦੇਣ ਲੱਗਿਆ। ਸਾਰਿਆਂ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗਾ ਇਸ ਪੀਜਨ ਮੈਗਾ ਆਇਲ ਤੋਂ।
ਪੀਜਨ ਮੈਗਾ ਆਇਲ ਜੀ, ਇਹਦੇ ਬਾਰੇ ਪ੍ਰੋਪਰ ਜਿਹੜਾ ਡਾਕਟਰ ਸਾਹਿਬ ਸਾਨੂੰ ਦੱਸਣਗੇ ਇਹਦੇ ਵਿੱਚ ਕੀ ਹੈ ਤੇ ਕਿਵੇਂ ਕੰਮ ਕਰਦਾ ਹੈ ਜੀ।
ਵਿਰਾਟ ਜੀ, ਇਹ ਜਿਹੜਾ ਪੀਜਨ ਮੈਗਾ ਆਇਲ ਹੈ, ਇਹ ਇੱਕ ਇੰਨਾ ਕੁ ਵਧੀਆ ਪ੍ਰੋਡਕਟ ਹੈਗਾ ਕਿ ਕਿਉਂਕਿ ਬਹੁਤ ਸਾਰੇ ਪ੍ਰੋਡਕਟ, ਇਹ ਇੱਕ ਸਿੰਪਲ ਆਇਲ ਨਹੀਂ ਹੈ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ, ਸਾਂਝੀ ਕਰਨਾ ਚਾਹੂੰਗਾ, ਇਹ ਕੋਈ ਸਿੰਪਲ ਕੋਈ ਤੇਲ ਨਹੀਂ ਹੈਗਾ ਕਿ ਜਿਹੜਾ ਆਪਾਂ ਕਰਿਆਨੇ ਦੀ ਦੁਕਾਨ ਤੋਂ ਲੈ ਕੇ ਆਪਾਂ ਆਪਣੇ ਪੰਛੀਆਂ ਨੂੰ ਪਾ ਦਈਏ। ਇਹ ਇੱਕ ਮੈਡੀਕੇਟਿਡ ਆਇਲ ਹੈਗਾ। ਮੈਡੀਕੇਟਿਡ ਆਇਲ ਦਾ ਮਤਲਬ ਇਹ ਹੈ ਕਿ ਇਹਦੇ ਵਿੱਚ ਓਮੇਗਾ ਤਿੰਨ, ਓਮੇਗਾ ਛੇ, ਓਮੇਗਾ ਨੌਂ ਫੈਟੀ ਐਸਿਡਸ ਹੈਗੇ ਨੇ, ਇਹਦੇ ਵਿੱਚ ਵਿਟਾਮਿਨ ਏ ਹੈਗਾ ਆ, ਵਿਟਾਮਿਨ ਡੀ ਥ੍ਰੀ ਹੈਗਾ, ਔਰ ਸਭ ਤੋਂ ਜ਼ਿਆਦਾ ਜ਼ਰੂਰੀ ਜਿਹੜਾ ਕਬੂਤਰਾਂ ਦੇ ਵਿੱਚ ਜ਼ਰੂਰਤ ਪੈਂਦੀ ਹੈ, ਉਹ ਹੈਗਾ ਵਿਟਾਮਿਨ ਈ।
ਵਿਟਾਮਿਨ ਈ ਜਿਹੜਾ ਹੈਗਾ ਆ, ਉਹ ਮੈਂ ਤੁਹਾਨੂੰ ਦੱਸਦਾ ਕਿ ਕਿਵੇਂ ਕਿਵੇਂ ਇਹ ਸਾਰਾ ਕੁਝ ਕੰਮ ਕਰਦਾ ਔਰ ਕਿੱਦਾਂ ਲਾਭਦਾਇਕ ਹੈਗਾ। ਇਹਦੇ ਵਿੱਚ ਜਿਹੜਾ ਇਹ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਇਹਦੇ ਵਿੱਚ ਫੈਟ ਹੈਗੀ ਆ, ਔਰ ਜਿਹੜੀ ਫੈਟ ਹੈਗੀ ਆ ਉਹ ਕਬੂਤਰਾਂ ਨੂੰ ਊਰਜਾ ਦਿੰਦੀ ਹੈ।
ਠੀਕ ਹੈ,
ਤੁਹਾਨੂੰ ਪਤਾ ਹੈ ਕਿ ਜਦੋਂ ਬਾਜ਼ੀਆਂ ਸ਼ੁਰੂ ਹੋਣਗੀਆਂ, ਉਸ ਵੇਲੇ ਕਬੂਤਰ ਨੂੰ ਉੱਡਣ ਵਾਸਤੇ ਕੀ ਜ਼ਿਆਦਾ ਚਾਹੀਦਾ ਹੁੰਦਾ? ਊਰਜਾ। ਜਿੰਨੀ ਹਾਂ, ਐਕਸਟਰਾ ਐਨਰਜੀ।
ਐਕਸਟਰਾ ਐਨਰਜੀ।
ਜੇ ਉਹਦੇ ਵਿੱਚ ਊਰਜਾ ਨਹੀਂ ਹੋਏਗੀ, ਉਹ ਲੰਬੀ ਉਡਾਨ ਨਹੀਂ ਭਰ ਸਕੇਗਾ।
ਸਹੀ ਹੈ।
ਤੇ ਇਸ ਕਰਕੇ ਉਹਦੀ ਊਰਜਾ ਨੂੰ ਵਧਾਉਣ ਵਾਸਤੇ ਇਹ ਇੱਕ ਪਰਫੈਕਟ ਪ੍ਰੋਡਕਟ ਹੈਗਾ ਆ, ਕਿਉਂਕਿ ਕਬੂਤਰ ਨੂੰ ਜਿਹੜੀ ਹੈ ਊਰਜਾ ਉਹ ਇਸ ਮੇਗਾ ਆਇਲ ਤੋਂ ਮਿਲਣੀ ਹੈ, ਪੀਜਨ ਮੇਗਾ ਆਇਲ ਤੋਂ ਮਿਲਣੀ ਹੈ। ਨੰਬਰ ਇੱਕ ਬੈਨੀਫਿਟ ਇਹਦਾ ਇਹ ਹੈਗਾ। ਨੰਬਰ ਦੋ, ਜੇ ਅਸੀਂ ਇਹਨਾਂ ਨੂੰ ਹੁਣ ਅਗਰ ਤੇ ਹੁਣ ਸ਼ੁਰੂ ਕਰਦੇ ਹਾਂ, ਅਗਰ ਜੇ ਮੰਨ ਲਓ ਸਾਡੇ ਕੋਲ ਬੱਚੇ ਹੈਗੇ ਨੇ, ਅਸੀਂ ਬੱਚੇ ਤਿਆਰ ਕਰ ਰਹੇ ਪਏ ਹਾਂ, ਅਗਰ ਇਹਨੂੰ ਹੁਣ ਤੋਂ ਹੀ ਦੇਣਾ ਸ਼ੁਰੂ ਕਰਦੇ ਹਾਂ ਤਾਂ ਉਹਨਾਂ ਦੇ ਜਿਹੜੇ ਖੰਭ ਆਉਂਦੇ ਨੇ ਪਰ ਪਟਾਈ ਤੋਂ ਬਾਅਦ, ਜਦੋਂ ਦੁਬਾਰਾ ਨਵੇਂ ਖੰਭ ਆਉਂਦੇ ਆ, ਖੰਭ ਬਹੁਤ ਵਧੀਆ ਮਜ਼ਬੂਤ ਹੋਣੇ ਚਾਹੀਦੇ ਆ। ਮਜ਼ਬੂਤੀ ਖੰਭਾਂ, ਮਜ਼ਬੂਤ ਖੰਭ ਦੇ ਨਾਲ ਹੀ ਜਾਨਵਰ ਲੰਬੀ ਉਡਾਨ ਭਰ ਸਕੇਗਾ, ਔਰ ਉਹ ਇੱਕ ਪਰਫੈਕਟ ਪ੍ਰੋਡਕਟ ਹੈ ਜਿਹੜਾ ਕਿ ਮਜ਼ਬੂਤ ਖੰਭ ਇਹਦੇ ਨਾਲ ਆਉਂਦੇ। ਨੰਬਰ ਦੂਸਰਾ ਬੈਨੀਫਿਟ। ਨੰਬਰ ਤੀਸਰਾ ਬੈਨੀਫਿਟ, ਜਿੱਦਾਂ ਵਿਟਾਮਿਨ ਈ ਇਹਦੇ ਵਿੱਚ ਅਸੀਂ ਤੁਹਾਨੂੰ ਦੱਸਿਆ, ਵਿਟਾਮਿਨ ਈ ਜਿਹੜੀ ਕਬੂਤਰੀਆਂ ਅੰਡੇ ਪ੍ਰੋਪਰਲੀ ਨਹੀਂ ਲਾਉਂਦੀਆਂ ਜਾਂ ਉਹਨਾਂ ਦੇ ਅੰਡੇ ਜਿਹੜੇ ਆਉਂਦੇ ਆ ਇਨਫਰਟਾਈਲ ਆਉਂਦੇ ਆ, ਯਾਨੀ ਕਿ ਬੱਚਾ ਨਹੀਂ ਨਿਕਲਦਾ, ਉਹਦੇ ਵਿੱਚ ਵੀ ਇਹ ਬਹੁਤ ਬੈਨੀਫੀਸ਼ੀਅਲ ਹੋ ਸਕਦਾ ਹੈ ਇਹ ਪ੍ਰੋਡਕਟ। ਸੋ ਇਹਦੇ ਬਹੁਤ ਸਾਰੇ ਅਣਗਿਣਤ ਫਾਇਦੇ ਹੈਗੇ ਆ। ਦੂਸਰਾ, ਮਸਲ ਦੀ ਜਿਹੜੀ ਗਰੋਥ ਹੈਗੀ ਆ, ਮਸਲ ਦੀ ਜਿਹੜੀ ਮਜ਼ਬੂਤੀ ਹੈਗੀ ਆ, ਉਹ ਵੀ ਸਾਡੇ ਜਿਹੜੇ ਉੱਡਣ ਵਾਲੇ ਕਬੂਤਰ ਹੈਗੇ ਆ ਉਹਨਾਂ ਦੇ ਵਾਸਤੇ ਜ਼ਰੂਰੀ ਹੈ। ਉਹ ਸਾਰੇ ਹੀ ਗੁਣ ਉਹ ਤੁਹਾਨੂੰ ਪੀਜਨ ਮੇਗਾ ਆਇਲ ਦੇ ਵਿੱਚ ਮਿਲਣਗੇ।
ਬਾਈ, ਇੱਕ ਹੀ ਆਇਲ ਜਿਹੜਾ ਹੈਗਾ ਆ, ਜਿਹੜਾ ਕਿ ਮੈਡੀਕੇਟਡ ਆ, ਕਾਫੀ ਜਿਹੜਾ ਹੈਗਾ ਆ ਇਹਦੇ ਬੈਨੀਫਿਟ ਡਾਕਟਰ ਸਾਹਿਬ ਨੇ ਦੱਸਿਆ। ਅੰਡਿਆਂ ਦੇ ਵਿੱਚ ਵੀ ਜਿਹੜਾ ਹੈਗਾ ਆ ਇਹ ਪ੍ਰੋਪਰ ਕਾਫੀ ਹੱਦ ਤੱਕ ਕੰਮ ਕਰਦਾ, ਅਸੀਂ ਯੂਜ਼ ਵੀ ਕਰਦੇ ਆ। ਮਸਲ ਪਾਵਰਸ, ਠੀਕ ਆ ਜੀ। ਤੇ ਜਿਹੜੀ ਇਨਸਟੈਂਟ ਐਨਰਜੀ ਜਿਹੜੀ ਹੈਗੀ ਆ ਕਬੂਤਰ ਨੂੰ ਉੱਡਣ ਵਾਸਤੇ ਜਿਹੜੀ ਹੈਗੀ ਆ ਐਨਰਜੀ ਜਿਹੜੀ ਹੈਗੀ ਆ, ਉਹ ਵੀ ਪ੍ਰਦਾਨ ਜਿਹੜਾ ਇਹ ਤੇਲ ਜਿਹੜਾ ਕਰਦਾ ਹੈ।
ਹੁਣ ਤੁਹਾਨੂੰ ਇਹਦੇ ਦੇਣ ਦਾ ਤਰੀਕਾ, ਇਸਤੇਮਾਲ ਕਰਨ ਦਾ ਤਰੀਕਾ ਤੁਹਾਨੂੰ ਦੱਸ ਦਿੰਦੇ ਆ। ਇਹਨੂੰ ਦੇਣ ਦਾ ਤਰੀਕਾ ਇਹ ਹੈ ਕਿ ਇਹਨੂੰ ਤੁਸੀਂ ਪੰਜ ਐਮ ਐਲ, ਪੰਜ ਤੋਂ ਲੈ ਕੇ ਦਸ ਐਮ ਐਲ ਇੱਕ ਕਿਲੋ ਦਾਣੇ ਦੇ ਵਿੱਚ ਇਹਨੂੰ ਮਿਕਸ ਕਰ ਲੈਣਾ ਹੈ। ਮਤਲਬ ਕਿਲੋ ਦਾਣਾ ਲਿਆ, ਜਾਂ ਤੁਸੀਂ ਇੱਕ ਕੰਮ ਕਰ ਸਕਦੇ ਹੋ, ਜਿਹੜਾ ਲੀਟਰ ਦਾ ਭਾਂਡਾ ਹੁੰਦਾ ਹੈਗਾ ਉਹਦੇ ਵਿੱਚ ਜਿੰਨਾ ਦਾਣਾ ਆਉਂਦਾ ਹੈਗਾ ਆ, ਉਹ ਦਾਣਾ ਲੈ ਕੇ ਉਹਦੇ ਵਿੱਚ ਪੰਜ ਤੋਂ ਲੈ ਕੇ ਦਸ ਐਮ ਐਲ ਇਹ ਤੇਲ ਪਾ ਲੈਣਾ ਹੈਗਾ, ਇਸ ਮੇਗਾ ਆਇਲ ਨੂੰ ਪਾ ਲੈਣਾ ਔਰ ਚੰਗੀ ਤਰ੍ਹਾਂ ਮਿਕਸ ਅਪ ਕਰ ਲੈਣਾ, ਔਰ ਹਫਤੇ ਦੇ ਵਿੱਚ ਦੋ ਵਾਰ ਘੱਟੋ ਘੱਟ ਇਹਨੂੰ ਜ਼ਰੂਰ ਦੇਣਾ।
ਹਾਂਜੀ, ਜ਼ਿਆਦਾ ਵਾਰ ਦੇਣ ਦੀ ਲੋੜ ਨਹੀਂ ਆ
ਨਹੀਂ, ਦੋ ਤੋਂ ਲੈ ਕੇ ਤਿੰਨ ਵਾਰ ਤੱਕ ਤੁਸੀਂ ਇਹਨੂੰ ਦੇ ਸਕਦੇ ਹੋ।
ਬਾਈ, ਜ਼ਿਆਦਾ ਵੀ ਨਹੀਂ ਪਾਉਣਾ ਹੈਗਾ। ਇਹ ਹਿਸਾਬ ਨਾਲ ਲਾਇਓ ਕਿ ਥੋੜੇ ਥੋੜੇ ਦਾਣੇ ਚਮਕ ਜਾਣ। ਕਈ ਭਲਾ ਨਾ ਮੈਂ ਵੇਖਿਆ ਸੀ, ਉਹ ਦੱਸਿਆ ਸੀ ਉਹਨਾਂ ਨੇ ਬਹੁਤ ਜ਼ਿਆਦਾ ਲਾਤਾ, ਤਰ ਕਰਦੇ ਤੇ ਤਰ ਨਹੀਂ ਕਰਨੇ ਹੈਗੇ, ਨਾਰਮਲ ਜਿਹਾ ਲੱਗਣਾ ਚਾਹੀਦਾ, ਚਮਕ ਆ ਜਾਣੀ ਚਾਹੀਦੀ ਦਾਣੇ ਦੇ ਵਿੱਚ।
ਹਾਂਜੀ,
ਤੇ ਬਾਕੀ ਉਹਦੇ ਨਾਲ ਇੱਕ ਹੋਰ ਬੈਨੀਫਿਟ ਆ, ਜਦੋਂ ਤੁਸੀਂ ਕੋਈ ਪਾਊਡਰ ਵਗੈਰਾ ਕਬੂਤਰ ਨੂੰ ਦੇਣਾ ਨਾ, ਜਦੋਂ ਆਇਲ ਥੋੜਾ ਜਿਹਾ ਲੱਗਾ ਹੋਊਗਾ ਤੇ ਉਹਦੇ ਉੱਤੇ ਜਿਹੜਾ ਪਾਊਡਰ ਪਾਓਗੇ ਉਹ ਨਾਲ ਉਹਦੇ ਜੁੜ ਜਾਊਗਾ ਤੇ ਉਹ ਈਜ਼ੀਲੀ ਜਿਹੜਾ ਕਬੂਤਰਾਂ ਦੇ ਖਾਣਾ ਵਧੀਆ ਹੋ ਜਾਊਗਾ, ਕਿਉਂਕਿ ਕੁਝ ਭਰਾ ਪਾਊਡਰਾਂ ਦੀ ਵਰਤੋਂ ਵੀ ਕਰਦੇ ਆ ਤੇ ਉਹ ਪਾਊਡਰ ਉਹਨਾਂ ਨੂੰ ਸਮਝ ਨਹੀਂ ਲੱਗਦੀ ਕਿ ਕਬੂਤਰਾਂ ਨੂੰ ਕਿਵੇਂ ਦਿੱਤਾ ਜਾਵੇ।
ਬਿਲਕੁਲ ਸਹੀ, ਬਿਲਕੁਲ ਸਹੀ, ਬਿਲਕੁਲ। ਕਿਉਂਕਿ ਸਾਰੇ ਹੀ ਪਾਊਡਰ ਜਿਹੜੇ ਹੁੰਦੇ ਨਾ ਵਿਰਾਟ ਜੀ, ਪਾਣੀ ਦੇ ਵਿੱਚ ਘੁਲਣਸ਼ੀਲ ਨਹੀਂ ਹੁੰਦੇ ਹੈਗੇ।
ਨਹੀਂ ਹੁੰਦੇ।
ਜਿਹੜੇ ਪਾਊਡਰ ਪਾਣੀ 'ਚ ਘੁਲ ਜਾਂਦੇ ਨੇ, ਉਹਨਾਂ ਨੂੰ ਤੁਸੀਂ ਪਾਣੀ 'ਚ ਘੋਲ ਕੇ ਦੇ ਸਕਦੇ ਹੋ।
ਬਿਲਕੁਲ ਜੀ,
ਬਾਕੀਆਂ ਨੂੰ ਤੁਸੀਂ ਮਾੜਾ ਜਿਹਾ ਇਹ ਪੀਜਨ ਆਇਲ ਵਿੱਚ ਲਗਾਓ ਔਰ ਇਹਦੇ ਨਾਲ ਤੁਹਾਨੂੰ ਦੇ ਕੇ ਸਿੰਪਲ ਤੁਸੀਂ ਉਹਨੂੰ ਦੇ ਸਕਦੇ ਹੈਗੇ ਹੋ, ਕਾਫੀ ਬੈਨੀਫਿਟ ਹੈਗਾ।
ਕਾਫੀ ਬੈਨੀਫਿਟ ਨੇ ਇਹਦੇ।
ਹਾਂ, ਮੰਨ ਲਓ ਕਿ ਤੁਹਾਡਾ ਕੋਈ ਬਹੁਤ ਖਾਸ ਕਬੂਤਰ ਹੈ ਜਿਹਦੇ ਵਿੱਚ ਜਿਹਨੇ ਬੜੀ ਲੰਬੀ ਉਡਾਨ ਭਰਨੀ ਹੈਗੀ ਆ, ਤਾਂ ਤੁਸੀਂ ਉਹਨੂੰ ਦੋ ਦਿਨ ਪਹਿਲਾਂ, ਯਾਦ ਰੱਖਿਓ, ਰੇਸਿੰਗ ਤੋਂ ਦੋ ਦਿਨ ਪਹਿਲਾਂ ਤੁਸੀਂ ਉਹਨੂੰ ਡਾਇਰੈਕਟ ਇੱਕ ਜਾਂ ਦੋ ਬੂੰਦਾਂ ਉਹਦੇ ਡਾਇਰੈਕਟ ਡ੍ਰੌਪਰ ਨਾਲ ਉਹਦੇ ਮੂੰਹ 'ਚ ਵੀ ਦੇ ਸਕਦੇ ਹੈਗੇ ਹੋ।
ਠੀਕ ਹੈ ਜੀ।
ਮੰਨ ਲਓ ਕਈ ਵਾਰ ਇੱਦਾਂ ਹੁੰਦਾ ਕਿ ਆਪਾਂ ਰੇਸ ਦੇ ਟਾਈਮ 'ਤੇ ਕਬੂਤਰ ਨੂੰ ਦਾਣਾ ਜ਼ਿਆਦਾ ਨਹੀਂ ਪਾਉਂਦੇ ਹੈਗੇ, ਕਈ ਵਾਰ ਹੁੰਦਾ ਨਾ ਆਪਾਂ ਦਾਣਾ ਨਹੀਂ ਪਾਉਂਦੇ ਹੈਗੇ, ਤਾਂ ਉਸ ਟਾਈਮ 'ਤੇ ਹੁਣ ਕਬੂਤਰ ਜੇ ਦਾਣਾ ਨਹੀਂ ਖਾ ਰਿਹਾ ਜਾਂ ਘੱਟ ਖਾ ਰਿਹਾ ਹੈਗਾ, ਤਾਂ ਉਹਨੂੰ ਤੁਸੀਂ ਡ੍ਰੌਪਰ, ਕਿਉਂਕਿ ਇਹਦੇ ਵਿੱਚ ਡ੍ਰੌਪਰ ਲੱਗਿਆ, ਇੱਕ ਜਾਂ ਦੋ ਕੁ ਬੂੰਦਾਂ ਉਹਦੇ ਡਾਇਰੈਕਟ ਮੂੰਹ 'ਚ ਖੋਲ੍ਹ ਕੇ ਉਹਨੂੰ ਡਾਇਰੈਕਟ ਦੇ ਸਕਦੇ।
ਅੱਛਾ, ਹਾਂ ਹਾਂ ਹਾਂ, ਦੇ ਸਕਦੇ ਹਾਂ।
ਠੀਕ ਹੈ ਜੀ। ਇਹਦਾ ਬੈਨੀਫਿਟ ਤੁਹਾਨੂੰ ਵਿਜ਼ੀਬਲ ਰਿਜ਼ਲਟ ਮਿਲੂਗਾ, ਚਾਹੇ ਤੁਸੀਂ ਇਹਨੂੰ ਟਰਾਈ ਕਰਕੇ ਦੇਖ ਲਓ। ਇਹਦੇ ਰਿਜ਼ਲਟ ਦਾ, ਇਸ ਇਸ ਦਾ ਪ੍ਰੋਡਕਟ ਦਾ ਤੁਹਾਨੂੰ ਕੋਈ ਵੀ ਬਰਾਬਰੀ ਦਾ ਪ੍ਰੋਡਕਟ ਇਸ ਵੇਲੇ ਨਾਰਥ ਇੰਡੀਆ ਦੇ ਵਿੱਚ ਕਿਤੇ ਅਵੇਲੇਬਲ ਨਹੀਂ ਹੈਗਾ ਆਪਣੇ ਕੋਲ।
ਬਾਕੀ
ਅਸੀਂ ਇੰਨੀ ਕੁਆਲਿਟੀ ਦੀ ਗਾਰੰਟੀ ਦਿੰਦੇ ਹਾਂ।
ਬਹੁਤ ਸਾਰੇ ਭਰਾ ਵਰਤਦੇ ਵੀ ਪਏ, ਜਿਨ੍ਹਾਂ ਨੇ ਵਰਤਿਆ ਉਹ ਬਾਰ-ਬਾਰ ਮੰਗਵਾਉਂਦੇ ਵੀ ਆ ਬਾਈ। ਠੀਕ ਹੈ ਜੀ, ਰਿਜ਼ਲਟ ਫੁੱਲ ਆ ਇਹਦਾ, ਅਸੀਂ ਆ ਖੁਦ ਵਰਤਦੇ ਆ। ਤੇ ਬਾਕੀ ਹੋਰ ਪ੍ਰੋਡਕਟ ਵੀ ਹੈਗੇ ਨੇ ਜਿਨ੍ਹਾਂ ਬਾਰੇ ਡਾਕਟਰ ਸਾਹਿਬ ਦੱਸਣਗੇ ਜੀ।
ਦੇਖੋ, ਇਹ ਬਹੁਤ ਅੱਛਾ ਪ੍ਰੋਡਕਟ ਹੈਗਾ ਜਿਹਦਾ ਨਾਮ ਹੈਗਾ ਪੀਜਨ ਸਟਰੋਂਗ ਹੈਲਥ। ਦੇਖੋ, ਪੀਜਨ ਸਟਰੋਂਗ ਹੈਲਥ ਇਹ ਜਿਹੜਾ ਪ੍ਰੋਡਕਟ ਹੈਗਾ, ਇਹ ਜਾਨਵਰ ਨੂੰ ਬਹੁਤ ਜ਼ਿਆਦਾ ਜ਼ਰੂਰੀ ਇੱਕ ਲਗਾਤਾਰ ਦੇਣ ਵਾਲਾ ਪ੍ਰੋਡਕਟ ਹੈਗਾ ਆ, ਕਿਉਂਕਿ ਕਈ ਵਾਰ ਜਾਨਵਰ ਦੇ ਵਿੱਚ ਕੀ ਹੁੰਦਾ, ਹਰੀਆਂ ਵਿੱਠਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ, ਉਹਨਾਂ ਦਾ ਹਾਜ਼ਮਾ ਖਰਾਬ ਹੋ ਜਾਂਦਾ ਹੈ, ਉਹਨਾਂ ਦੀ ਜਿਹੜੀ ਪੋਟ ਹੁੰਦੀ ਹੈ ਉਹ ਭਰ ਜਾਂਦੀ ਹੈ, ਅੱਗੇ ਦਾਣਾ ਨਹੀਂ ਤੁਰਦਾ ਹੈਗਾ। ਉਹਦੇ ਵਾਸਤੇ ਤੁਸੀਂ ਇੱਕ ਐਮ ਐਲ ਤੋਂ ਲੈ ਕੇ ਦੋ ਐਮ ਐਲ ਇਹਨੂੰ ਇੱਕ ਲੀਟਰ ਪਾਣੀ 'ਚ ਘੋਲ ਕੇ ਤੁਸੀਂ ਇਹਨੂੰ ਦੋ, ਦੂਸਰੇ ਤੀਸਰੇ ਦਿਨ ਹੀ ਰਿਜ਼ਲਟ ਆ ਜਾਂਦਾ। ਔਰ ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੂੰਗਾ ਵਿਰਾਟ ਜੀ, ਜੋ ਮੈਂ ਕਈ ਜਗ੍ਹਾ 'ਤੇ ਤੁਸੀਂ ਵੀ ਮੈਨੂੰ ਜਾਣਕਾਰੀ ਦਿੱਤੀ ਹੈਗੀ ਇਹਦੇ ਬਾਰੇ ਔਰ ਕਈਆਂ ਹੋਰਾਂ ਨੇ ਵੀ ਦੱਸਿਆ, ਜਿਹੜੇ ਕਬੂਤਰਾਂ ਦੀ ਧੌਣ ਕਈ ਵਾਰ ਵਿੰਗੀ ਹੋ ਜਾਂਦੀ ਹੈ, ਉਹਨਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ, ਜੇ ਉਹਨਾਂ ਨੂੰ ਵੀ ਦਿੱਤਾ ਜਾਵੇ ਤਾਂ ਉਹਦੇ ਵਿੱਚ ਵੀ ਬੈਨੀਫਿਟ ਜ਼ਿਆਦਾ ਹੁੰਦਾ ਹੈਗਾ ਆ। ਤੁਸੀਂ ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਤੁਸੀਂ ਦੇ ਸਕਦੇ ਹੋ ਇਹਦੇ ਬਾਰੇ?
ਹੂੰ ਬਾਈ, ਜਿਵੇਂ ਡਾਕਟਰ ਸਾਹਿਬ ਦੱਸ ਰਹੇ, ਲਕਵਾ ਹੋ ਜਾਂਦਾ ਜਦੋਂ ਕਬੂਤਰਾਂ ਨੂੰ ਧੌਣਾ ਟੇਢੀਆਂ ਕਰ ਜਾਂਦੇ ਆ। ਸਾਨੂੰ ਕੁਝ ਭਰਾਵਾਂ ਨੇ ਦੱਸਿਆ, ਉਹਨਾਂ ਨੇ ਇਹਦੇ ਨਾਲ ਡਾਇਰੈਕਟ ਥੋੜਾ ਜਿਹਾ ਇੱਕ ਬੂੰਦ ਪਾਣੀ 'ਚ, ਇੱਕ ਦੋ ਬੂੰਦਾਂ ਪਾਣੀ ਦੇ ਵਿੱਚ ਮਿਕਸ ਪੰਜ ਐਮ ਐਲ 'ਚ ਪਾ ਕੇ ਦੋ ਇੱਕ ਦੋ ਬੂੰਦਾਂ ਜਿਹੜੀਆਂ ਦੇਤੀਆਂ ਵੀ ਡੋਜ਼ ਜ਼ਿਆਦਾ ਤੇਜ਼ ਕਰਕੇ, ਤੇ ਉਹ ਦੱਸਦੇ ਨੇ ਕਿ ਕਬੂਤਰ ਕਾਫੀ ਹੱਦ ਤੱਕ ਸਿੱਧੇ ਵੀ ਹੋਏ ਨੇ, ਸਿੱਧੇ ਵੀ ਹੋਏ ਨੇ।
ਬਿਲਕੁਲ, ਹਾਂ, ਸਿੱਧੇ ਵੀ ਹੋਏ
ਮੈਂ ਵੀਰੇ ਜਿਹੜਾ ਵਰਤਿਆ ਭਰਾਵਾਂ ਨੇ ਉਹਦੇ ਅਕੋਰਡਿੰਗ ਦੱਸ ਰਿਹਾ, ਮੈਂ ਨਹੀਂ ਕਹਿੰਦਾ ਕਿ ਹੰਡਰਡ ਪਰਸੈਂਟ ਹੋਣਗੇ, ਮੈਂ ਨਹੀਂ ਕਹਿੰਦਾ ਕਿ ਹੰਡਰਡ ਪਰਸੈਂਟ ਹੋਣਗੇ, ਬਟ ਕਾਫੀ ਹੱਦ ਤੱਕ ਜਿਹੜਾ ਫਰਕ ਪੈਂਦਾ, ਪਰ ਬਿਮਾਰੀ ਰੋਕਦਾ, ਹੰਡਰਡ ਪਰਸੈਂਟ ਬਿਮਾਰੀ ਰੁਕੂਗੀ।
ਹੰਡਰਡ ਪਰਸੈਂਟ ਹੈ, ਹਾਂ।
ਔਰ ਜਿੰਨੇ ਭਰਾ ਅੱਜ ਤੱਕ ਪਾਉਂਦੇ ਨੇ, ਮੈਂ ਕਹਿੰਦਾ ਦਸ ਦਸ ਸ਼ੀਸ਼ੀਆਂ ਇੱਕ ਇੱਕ ਬੰਦਾ ਹੀ ਲੈ ਜਾਂਦਾ, ਕਿਉਂਕਿ ਇਹ ਮਹਿੰਗੀ ਨਹੀਂ ਹੈਗੀ, ਓਨਲੀ ਦੋ ਸੌ ਰੁਪਏ ਦੀ ਸ਼ੀਸ਼ੀ ਆ ਔਰ ਰਿਜ਼ਲਟ ਸੌ ਪਰਸੈਂਟ, ਕਦੇ ਕਬੂਤਰ ਬਿਮਾਰ ਨਹੀਂ ਹੋਊਗਾ। ਦੋ ਤਿੰਨ ਸਾਲ ਹੋ ਗਿਆ ਵੀਰੇ ਆਪਾਂ ਕਦੇ ਵੈਕਸੀਨੇਸ਼ਨ ਨਹੀਂ ਕੀਤੀ, ਟੀਕਾ ਨਹੀਂ ਲਗਾਇਆ ਕਬੂਤਰਾਂ ਨੂੰ, ਜਿਹੜਾ ਰਾਣੀ ਖੇਤ ਦਾ, ਲਸੋਟਾ ਜਾਂ ਆਰ ਟੂ ਵੀ ਦਾ ਲਗਾਉਂਦੇ, ਆਪਾਂ ਨਹੀਂ ਹੁਣ ਲਗਾਇਆ, ਕਿਉਂਕਿ ਇਹਦਾ ਰਿਜ਼ਲਟ ਇੰਨਾ ਵਧੀਆ। ਹਫ਼ਤੇ 'ਚ ਇੱਕ ਜਾਂ ਦੋ ਵਾਰ, ਬਰਸਾਤ ਦੇ ਦਿਨਾਂ ਦੇ ਵਿੱਚ ਹਫ਼ਤੇ 'ਚ ਦੋ ਵਾਰ ਜ਼ਰੂਰ ਪਾਓ, ਜਿਸ ਦੇ ਟਾਈਮ ਮੋਇਸਚਰਾਈਜ਼ਰ ਜ਼ਿਆਦਾ ਹੁੰਦਾ। ਉਧਰੋਂ ਜਨਵਰੀ ਮਹੀਨਾ ਜਿਹ 'ਚ ਠੰਡਕ ਮੋਇਸਚਰਾਈਜ਼ਰ ਜ਼ਿਆਦਾ ਹੁੰਦਾ ਨਾ, ਉਹਨਾਂ ਦਿਨਾਂ 'ਚ ਹਫ਼ਤੇ 'ਚ ਦੋ ਦਿਨ ਪਾਓ, ਬਾਕੀ ਭਾਵੇਂ ਤੁਸੀਂ ਪੰਦਰਾਂ ਦਿਨਾਂ 'ਚ ਇੱਕ ਦਿਨ ਪਾਈ ਜਾਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਆ। ਕਿਉਂਕਿ ਮੋਇਸਚਰਾਈਜ਼ਰ ਠੰਡੇ ਦਿਨਾਂ 'ਚ ਜਦੋਂ ਦਾਣਾ ਜਿਹੜਾ ਹੁੰਦਾ ਆ ਉਹ ਕਈ ਵਾਰ ਬਿੱਠਾਂ ਨਾਲ ਲੱਗਾ ਹੁੰਦਾ, ਠੀਕ ਹੈ ਜੀ, ਹਵਾ 'ਚ ਵੀ ਆ ਜਾਂਦੀ, ਵਾਇਰਸ ਕਾਫੀ ਆ ਜਾਂਦਾ, ਉਹ ਜਿਹੜਾ ਹੈਗਾ ਹੈ ਅੰਦਰੋਂ ਪੇਟ ਨੂੰ ਸਹੀ ਰੱਖਦੀ ਹੈ ਦਵਾਈ, ਤੇ ਕਬੂਤਰ ਜਿਹੜਾ ਬਿਮਾਰ ਹੁੰਦਾ ਹੀ ਨਹੀਂ ਬਾਈ।
ਬੈਕਟੀਰੀਅਲ ਇਨਫੈਕਸ਼ਨ ਜ਼ਿਆਦਾ ਹੋਣ ਦੀ, ਹਾਂ ਬਿਲਕੁਲ ਬਿਲਕੁਲ। ਕਈ ਵਾਰ ਇੱਦਾਂ ਹੁੰਦਾ ਨਾ ਕਿ ਜਦੋਂ ਆਪਣਾ ਦਾਣਾ ਕਈ ਵਾਰ ਦੇਖੋ ਆਮ ਤੌਰ ਤੇ ਸ਼ਿਕਾਇਤ ਹੋ ਜਾਂਦੀ ਹੈ ਕਿ ਦਾਣਾ ਪ੍ਰੋਪਰ ਹਜਮ ਨਹੀਂ ਕਰਦਾ। ਦੇਖੋ ਸਾਰੀ ਚੀਜ਼ ਕਬੂਤਰ ਦੀ, ਕੋਈ ਵੀ ਜਾਨਵਰ ਹੈਗਾ ਆ, ਉਹਦੀ ਜਿਹੜੀ ਪਰਫਾਰਮੈਂਸ ਹੈਗੀ ਆ, ਉਹਦਾ ਜਿਹੜਾ ਕੁਝ ਵੀ ਮਤਲਬ ਉਹਦੀ ਪਰਫਾਰਮੈਂਸ ਹੈ, ਉਹ ਸਾਰੇ ਹਾਜ਼ਮੇ ਤੋਂ ਹੀ ਸਟਾਰਟ ਹੁੰਦੀ ਹੈ।
ਹਾਂਜੀ
ਅਗਰ ਜੇ ਹਾਜ਼ਮਾ ਖਰਾਬ ਹੋ ਜਾਂਦਾ ਹੈਗਾ, ਪਹਿਲਾ ਲੱਛਣ ਉਹਦਾ ਹਾਜ਼ਮੇ ਤੋਂ ਖਰਾਬ ਤੋਂ ਪਹਿਲਾਂ ਸ਼ੁਰੂ ਹੋ ਜਾਣਾ ਹੈ। ਮੰਨ ਲਓ ਕਬੂਤਰ ਜਦੋਂ ਵੀ ਬਿਮਾਰ ਹੋਏਗਾ, ਉਹਦੀ ਵਿੱਠ ਨੂੰ ਤੁਸੀਂ ਡੇਲੀ ਬੇਸਿਸ ਤੇ ਚੈੱਕ ਕਰੋ। ਜਦੋਂ ਤੁਹਾਨੂੰ ਵਿੱਠ ਦੇ ਵਿੱਚ ਮਾੜੀ ਜਿਹੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਤੁਰੰਤ ਉਹਦਾ ਇਲਾਜ ਸ਼ੁਰੂ ਕਰ ਦੋਗੇ ਤਾਂ ਜਲਦੀ ਠੀਕ ਹੋ ਜਾਏਗਾ।
ਬਿਲਕੁਲ।
ਕਈ ਵਾਰ ਆਪਾਂ ਧਿਆਨ ਹੀ ਨਹੀਂ ਕਰਦੇ ਹੈਗੇ ਕਿ ਵਿੱਠ ਕਿਹੜੇ ਕਬੂਤਰ ਦੀ ਖਰਾਬ ਆ ਰਹੀ ਹੈ, ਬਸ।
ਕਬੂਤਰ ਤਾਂ ਦਿਖ ਜਾਂਦਾ ਵੀਰੇ ਜਦੋਂ ਲੂਜ ਬੈਠਾ ਹੁੰਦਾ ਨਾ ਵਿੱਚ ਕਬੂਤਰ, ਪਹਿਲਾਂ ਇੱਕ ਹੀ ਲੂਜ ਹੁੰਦਾ ਜਾਂ ਦੋ ਹੋਣਗੇ, ਉਹਨੂੰ ਜਦੇ ਹੀ ਚੱਕ ਕੇ ਵੱਖਰੇ ਕਰ ਲਓ ਤੇ ਬਾਕੀਆਂ ਦਾ ਜਿਹੜਾ ਟ੍ਰੀਟਮੈਂਟ ਸ਼ੁਰੂ ਕਰ ਦਿਓ। ਪਾਣੀ 'ਚ ਦੋ ਐਮ ਐਲ ਪਾਉਣੀ ਆ, ਤੁਸੀਂ ਆਪਣੇ ਘਰਦਿਆਂ ਨੂੰ ਕਿਸੇ ਨੂੰ ਵੀ ਕਹਿ ਸਕਦੇ ਹੋ, ਦੋ ਐਮ ਐਲ ਦੀਆਂ ਅੱਠ ਦਸ ਬੂੰਦਾਂ ਬਣਦੀਆਂ ਅੰਦਾਜ਼ੇ ਨਾਲ ਵੀ ਜੇਕਰ ਪਾਉਣੀ ਹੋਏ, ਕਿਉਂਕਿ ਆਪਣਾ ਤੇ ਹੁਣ ਅੰਦਾਜ਼ਾ ਹੋ ਗਿਆ, ਪਾਉਂਦੇ ਰਹਿੰਦੇ ਆ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹਦੇ ਬਾਅਦ ਜੀ ਆਂਦਾ ਜੀ Pigeon ਮਲਟੀਵਿਟਾਮਿਨ। ਦੇਖੋ ਮਲਟੀਵਿਟਾਮਿਨ ਮਾਰਕੀਟ ਦੇ ਵਿੱਚ ਬਹੁਤ ਸਾਰੇ ਹੈਗੇ ਆ, ਲੇਕਿਨ ਮਲਟੀਵਿਟਾਮਿਨ ਕਈ ਲੋਕ ਕੀ ਹੁੰਦਾ ਹੈਗਾ ਕਿ ਜਿਹੜੇ ਬੰਦਿਆਂ ਵਾਲੇ ਆਪਾਂ ਯੂਜ਼ ਕਰਦੇ ਪਏ ਆ, ਉਹੀ ਯੂਜ਼ ਕੀਤੇ ਕਹੀ ਜਾ ਰਹੇ ਹੈਗੇ ਆ। ਦੇਖੋ ਮਲਟੀਵਿਟਾਮਿਨ ਦੀ ਜਿਹੜੀ ਫਾਰਮੂਲੇਸ਼ਨ ਹੈਗੀ ਆ, ਉਹ ਹਰੇਕ ਜਾਨਵਰ ਦੀ ਜਾਂ ਇਨਸਾਨ ਦੀ ਜਿਹੜੀ ਹੁੰਦੀ ਹੈ, ਉਹ ਅਲੱਗ-ਅਲੱਗ ਰਿਕੁਆਇਰਮੈਂਟ ਹੁੰਦੀ ਹੈਗੀ ਆ। ਜਿਹੜੇ ਕਬੂਤਰ ਦੇ ਵਾਸਤੇ ਜਿਹੜਾ ਮਲਟੀਵਿਟਾਮਿਨ ਆ, ਉਹਦੇ ਵਿੱਚ ਜਿਹੜਾ ਹੈਗਾ ਆ ਬੀ ਕੰਪਲੈਕਸ ਵਿਟਾਮਿਨ ਹੋਣੇ ਬਹੁਤ ਜ਼ਰੂਰੀ ਹੈਗੇ ਆ, ਕਿਉਂਕਿ ਲਕਵਾ ਆਉਣ ਦਾ ਇੱਕ ਵੱਡਾ ਕਾਰਨ ਜਿਹੜਾ ਹੈਗਾ ਆ, ਉਹ ਬੀ ਕੰਪਲੈਕਸ ਵਿਟਾਮਿਨ ਦੀ ਕਮੀ ਦੇ ਕਰਕੇ ਵੀ ਹੁੰਦਾ ਹੈ। ਤੁਸੀਂ ਕਈ ਵਾਰ ਦੇਖਿਆ ਹੋਣਾ, ਕਈ ਵਾਰ ਅਸੀਂ ਮਲਟ ਬੀ ਕੰਪਲੈਕਸ ਦੇ ਕਈ ਵਾਰ ਲੋਕੀ ਜੋ ਹੈਗੇ ਆ ਉਹਨੂੰ ਬੀਕਾਸੁਲ ਦੇ ਕੈਪਸੂਲ ਪਾਣੀ 'ਚ ਘੋਲ ਕੇ ਦਿੰਦੇ ਹਾਂ। ਕਿਉਂ ਦਿੰਦੇ ਹਾਂ?
ਹੂੰ ਹੂੰ
ਕਾਰਨ ਇਹੀ ਹੈਗਾ ਕਿ ਵਿਟਾਮਿਨ ਬੀ ਕੰਪਲੈਕਸ ਦੀ ਕਮੀ ਦੇ ਕਰਕੇ ਵੀ ਜਾਨਵਰ ਜਿਹੜਾ ਹੈਗਾ ਆ ਉਹ ਲੱਤਾਂ ਉਹਦੀਆਂ ਕਮਜ਼ੋਰ ਹੋ ਜਾਂਦੀਆਂ।
ਹੂੰ ਹੂੰ
ਸੋ ਇਸ ਕਰਕੇ ਜਦੋਂ ਬੱਚਾ ਤੁਸੀਂ ਪਾਲਦੇ ਹੋ, ਉਹਨੂੰ ਅਗਰ ਜੇ ਹਫਤੇ ਦੇ ਵਿੱਚ ਦੋ ਦਿਨ ਦੇਖੋ ਕੋਈ ਇਹ ਮਲਟੀ ਵਿਟਾਮਿਨ ਜਿਹੜਾ ਹੈ ਰੈਗੂਲਰ ਬੇਸਿਸ ਤੇ ਦੇਣਾ ਚਾਹੀਦਾ ਹੈਗਾ, ਕਿਉਂਕਿ ਜੋ ਚੀਜ਼ਾਂ, ਜੋ ਨਿਊਟ੍ਰੀਸ਼ਨ ਉਹਨੂੰ ਦਾਣੇ ਦੇ ਵਿੱਚੋਂ ਨਹੀਂ ਮਿਲ ਰਿਹਾ ਹੈਗਾ, ਉਹ ਤੁਹਾਨੂੰ ਸਪਲੀਮੈਂਟ ਕਰਨਾ ਹੀ ਪੈਣਾ।
ਹੂੰ ਹੂੰ ਕਰਨੇ ਪੈਣਾ ਜੀ।
ਇਸ ਕਰਕੇ ਇਹ ਮਲਟੀ ਵਿਟਾਮਿਨ ਜਿਹੜਾ ਹੁੰਦਾ ਬਹੁਤ ਜ਼ਰੂਰੀ ਹੈ। ਉਹਦੀ ਇੱਕ ਜਨਰਲ ਜਿਹੜੀ ਪਰਫਾਰਮੈਂਸ ਹੈਗੀ ਆ, ਰੋਗ ਨਾਲ ਲੜਨ ਦੀ ਜਿਹੜੀ ਸ਼ਕਤੀ ਹੈਗੀ ਆ, ਜਿਹੜੇ ਜਾਨਵਰਾਂ ਦੇ ਵਿੱਚ ਮਲਟੀ ਵਿਟਾਮਿਨ ਦਿੱਤਾ ਜਾਂਦਾ ਹੈਗਾ, ਇਹ ਵੀ ਗੱਲ ਪੂਰੀ ਸਹੀ ਹੈ, ਉਹਨਾਂ ਦੇ ਵਿੱਚ ਬਿਮਾਰੀ ਲੱਗਣ ਦੇ ਖਤਰੇ ਬਹੁਤ ਘੱਟ ਹੁੰਦੇ ਨੇ, ਉਹਨਾਂ ਨੂੰ ਇਨਫੈਕਸ਼ਨ ਬਹੁਤ ਘੱਟ ਹੁੰਦਾ ਹੈਗਾ ਆ। ਇਸ ਕਰਕੇ ਹਫਤੇ ਦੇ ਵਿੱਚ ਦੋ ਜਾਂ ਤਿੰਨ ਦਿਨ ਜਿਹੜਾ ਹੈਗਾ ਤੁਸੀਂ ਪਾਣੀ 'ਚ ਘੋਲ ਕੇ ਇਹਨੂੰ ਜਿਹੜਾ ਹੈਗਾ ਆ ਪੰਜ ਐਮ ਐਲ ਜਿਹੜਾ ਹੈਗਾ ਇੱਕ ਲੀਟਰ ਪਾਣੀ 'ਚ ਘੋਲ ਕੇ ਤੁਸੀਂ ਸਾਰੇ ਜਾਨਵਰਾਂ ਨੂੰ ਡੇਲੀ ਪਿਲਾਉਂਦੇ ਰਹੋ, ਇਹਦਾ ਬੈਨੀਫਿਟ ਹਮੇਸ਼ਾ ਰਹੂਗਾ। ਔਰ ਦੂਸਰਾ, ਇਹ ਕਬੂਤਰੀਆਂ ਦੇ ਵਿੱਚ ਅੰਡੇ ਲਾਉਣ ਦੇ ਵਿੱਚ ਵੀ ਬਹੁਤ ਜ਼ਿਆਦਾ ਮਦਦ ਕਰਦਾ, ਕਿਉਂਕਿ ਵਿਟਾਮਿਨਸ ਦੀ ਜਿਹੜੀ ਕਮੀ ਹੈ ਉਹ ਜਾਨਵਰ ਦੇ ਵਿੱਚ ਇਨਫਰਟੀਲਿਟੀ ਤੋਂ ਜਾਨਵਰਾਂ ਨੂੰ ਬਚਾਉਂਦੀ ਹੈਗੀ ਹੈ।
ਸਹੀ ਹੈ ਜੀ।
ਠੀਕ ਹੈ ਜੀ।
ਇਹ ਜੀ ਪੰਜ ਐਮ ਐਲ ਆਪਾਂ ਇੱਕ ਲੀਟਰ ਵਿੱਚ ਪਾ ਸਕਦੇ ਹਾਂ। ਬਹੁਤ ਵਧੀਆ ਰਿਜ਼ਲਟ ਆ ਇਹਦਾ, ਇਹ ਅਸੀਂ ਪਾਉਂਦੇ ਰਹਿੰਦੇ ਹਾਂ। ਇਸ ਵਾਰ ਆਪਾਂ, ਤੁਸੀਂ ਮੇਰੀ ਵੀਡੀਓ ਦੇਖੀ ਹੋਊਗੀ, ਬੱਚੇ ਬਹੁਤ ਜ਼ਿਆਦਾ ਬਣੇ। ਮੈਂ ਵੀਰੇ ਇਹੀ ਯੂਜ਼ ਕੀਤਾ ਸੀ ਤੇ ਨਾਲ ਮਿੱਟੀ ਬਣਾ ਕੇ ਪਾਈ ਸੀ। ਜਿਵੇਂ ਦੱਸੀਦਾ, ਕੋਈ ਹਵਾ 'ਚ ਨਹੀਂ ਗੱਲ ਮੈਂ ਕਦੇ ਛੱਡੀ, ਜਿਹੜੀ ਚੀਜ਼ ਦੀ ਮੈਂ ਵਰਤੋਂ ਕਰਦਾ ਤੁਹਾਡੇ ਨਾਲ ਸ਼ੇਅਰ ਕਰਦਾ ਰਹਿੰਦਾ। ਤੇ ਮਿੱਟੀ ਵੀ ਬਣਾਈ ਸੀ ਤੇ ਨਾਲ ਇਹ ਵੀ ਪਾਇਆ ਸੀ, ਤੇ ਦੋਨਾਂ ਦੀ ਜਿਹੜਾ ਹੈਗਾ ਰਿਜ਼ਲਟ ਦੇ ਨਾਲ ਲਗਭਗ ਖੁੱਡੇ ਦੇ ਵਿੱਚ ਇਸ ਟਾਈਮ ਸਾਰੇ ਜੋੜਿਆਂ ਨੇ ਜਿਹੜੇ ਬੱਚੇ ਵੀ ਕੱਢ ਲਏ ਆ ਬਾਈ।
ਇਹਦੇ ਬਾਅਦ ਜਿਹੜੇ ਪ੍ਰੋਡਕਟ ਦੀ ਆਪਾਂ ਗੱਲ ਕਰਾਂਗੇ ਉਹ ਹੈਗਾ ਜੀ ਪੀਜਨ ਐਨਰਜੀ ਬੂਸਟਰ। ਇਹ ਹੈਗਾ ਜੀ ਗਲੂਕੋਜ਼, ਇਕੱਲਾ ਗਲੂਕੋਜ਼ ਨਹੀਂ ਹੈ, ਇਹਦੇ ਵਿੱਚ ਇਲੈਕਟ੍ਰੋਲਾਈਟਸ ਹੈਗੇ ਆ, ਜਿਸ ਤਰ੍ਹਾਂ ਮੈਗਨੀਸ਼ੀਅਮ ਹੈਗਾ, ਇਹਦੇ ਵਿੱਚ ਪੋਟੇਸ਼ੀਅਮ ਹੈਗਾ, ਇਹਦੇ ਵਿੱਚ ਕਲੋਰਾਈਡ ਹੈਗਾ ਆ, ਇਹ ਸਾਰਾ ਕੁਝ ਜਿਹੜਾ ਇਹਦੇ ਵਿੱਚ ਹੈ। ਇਹਦਾ ਜਿਹੜਾ ਇਸਤੇਮਾਲ ਹੈਗਾ ਆ ਉਹ ਗਰਮੀਆਂ ਦੇ ਵਿੱਚ ਜਿਹੜਾ ਹੈਗਾ ਉਹ ਕਬੂਤਰਾਂ ਨੂੰ ਬਚਾਉਣ ਵਾਸਤੇ, ਗਰਮੀ ਕਰਕੇ ਕਬੂਤਰ ਜਿਹੜੇ ਹੈਗੇ ਕਾਫੀ ਨੁਕਸਾਨੇ ਵੀ ਜਾਂਦੇ ਆ, ਕਿਉਂਕਿ ਪਕਸ਼ੀਆਂ ਦੇ ਵਿੱਚ, ਪੰਛੀਆਂ ਦੇ ਵਿੱਚ ਬਹੁਤ ਜ਼ਿਆਦਾ ਹੀਟ ਸਟ੍ਰੈਸ ਵੀ ਬਹੁਤ ਜ਼ਿਆਦਾ ਪੈਂਦੀ ਹੈਗੀ ਆ, ਕਿਉਂਕਿ ਜਾਨਵਰ ਹੁਣ ਤੁਸੀਂ ਦੇਖੋਗੇ ਇੱਕ ਮਹੀਨੇ ਬਾਅਦ, ਅੱਜ ਤੋਂ ਇੱਕ ਮਹੀਨੇ ਬਾਅਦ, ਡੇਢ ਮਹੀਨੇ ਬਾਅਦ ਬਹੁਤ ਤੇਜ਼ ਜ਼ਿਆਦਾ ਧੁੱਪ ਹੋਣ ਵਾਲੀ ਹੈ। ਜਦੋਂ ਧੁੱਪੇ ਆਪਾਂ ਜਾਨਵਰ ਨੂੰ ਕੱਢਦੇ ਹਾਂ ਤਾਂ ਜਾਨਵਰ ਦੇ ਵਿੱਚ ਕੀ ਹੁੰਦਾ ਹੈਗਾ, ਉਹਦੇ ਵਿੱਚ ਜਾਨਵਰ ਨੂੰ ਡੀਹਾਈਡਰੇਸ਼ਨ ਹੋਣ ਦੇ ਵੀ ਬਹੁਤ ਜ਼ਿਆਦਾ ਚਾਂਸਸ ਹੁੰਦੇ ਹੈਗੇ ਆ। ਡੀਹਾਈਡਰੇਸ਼ਨ ਤੋਂ ਬਚਾਉਣ ਵਾਸਤੇ ਜਾਨਵਰ ਨੂੰ ਜਦੋਂ ਵੀ ਕਈ ਵਾਰ ਤੁਸੀਂ ਦੇਖਿਆ ਹੋਵੇਗਾ ਲੂਜ਼ ਮੋਸ਼ਨ ਜਦੋਂ ਡਰੋਪਿੰਗ ਕਰਨੀਆਂ ਸ਼ੁਰੂ ਕਰ ਦਿੰਦਾ, ਯਾਨੀ ਕਿ ਵਿੱਠਾਂ ਕਰਨੀਆਂ ਸ਼ੁਰੂ ਕਰ ਦਿੰਦਾ, ਤਾਂ ਉਹਦੇ ਟਰੀਟਮੈਂਟ ਤੋਂ ਬਾਅਦ ਉਹਨੂੰ ਜਿਹੜਾ ਵੀ ਅਸੀਂ ਪਾਣੀ ਪਿਲਾਉਂਦੇ ਹਾਂ ਤਾਂ ਉਹਦੇ ਵਿੱਚ ਇਹ ਪੀਜਨ ਜਿਹੜਾ ਹੈਗਾ ਐਨਰਜੀ ਬੂਸਟਰ ਉਹਨੂੰ ਮਿਲਾ ਕੇ ਜਿਹੜਾ ਹੈਗਾ ਤੁਸੀਂ ਰੈਗੂਲਰ ਬੇਸਿਸ ਤੇ ਦਿਓ, ਇਹ ਜਾਨਵਰ ਨੂੰ ਪਾਣੀ ਦੀ ਕਮੀ ਨਹੀਂ ਹੋਣ ਦੇਗਾ। ਦੂਸਰਾ ਉਹਦੇ ਵਿੱਚ ਇਲੈਕਟ੍ਰੋਲਾਈਟ ਜਿਹੜਾ ਇੰਬੈਲੈਂਸ ਹੈਗਾ ਉਹ ਨਹੀਂ ਹੋਣ ਦੇਗਾ। ਦੂਸਰੀ ਗੱਲ ਇਹ ਕਿ ਵਿਰਾਟ ਜੀ ਕਿ ਜਿਹੜਾ ਆਪਾਂ ਜਦੋਂ ਕਈ ਵਾਰ ਰੇਸ 'ਚ ਜਦੋਂ ਛੱਡਦੇ ਹਾਂ ਕਬੂਤਰ ਨੂੰ, ਜਿਹੜਾ ਪਹਿਲਾ ਪਾਣੀ ਆ ਕੇ ਪਿਲਾਉਂਦੇ ਹਾਂ ਉਹਦੇ ਵਿੱਚ ਅਗਰ ਜੇ ਇਹ ਮਿਲਿਆ ਹੋਊਗਾ ਤਾਂ ਜਾਨਵਰ ਨੂੰ ਬਹੁਤ ਜ਼ਿਆਦਾ ਤਾਕਤ ਮਿਲਦੀ ਹੈ, ਉਹਦੇ ਵਿੱਚ ਇਲੈਕਟ੍ਰੋਲਾਈਟ ਇੰਬੈਲੈਂਸ ਜਾਨਵਰ ਨੂੰ ਨਹੀਂ ਹੁੰਦਾ। ਔਰ ਖਾਸ ਕਰ ਜਦੋਂ ਤੁਸੀਂ ਡੀਵਰਮਿੰਗ ਕਰਦੇ ਹੋ, ਡੀਵਰਮਿੰਗ ਕਰਨ ਤੋਂ ਬਾਅਦ ਮਲਟੀਵਿਟਾਮਿਨ ਔਰ ਇਹ ਐਨਰਜੀ ਬੂਸਟਰ ਇਹ ਦੇਣਾ ਬਹੁਤ ਹੀ ਜ਼ਰੂਰੀ ਹੈਗਾ।
ਸਹੀ ਹੈ ਜੀ।
ਠੀਕ ਹੈ ਜੀ। ਔਰ ਮੈਂ ਤੁਹਾਨੂੰ ਇੱਕ ਖੁਸ਼ੀ ਦੀ ਗੱਲ ਤੁਹਾਨੂੰ ਮੈਂ ਇੱਥੇ ਹੀ ਆਪਾਂ ਅਨਾਉਂਸ ਕਰ ਦਿੰਦੇ ਹਾਂ ਕਿ ਹੁਣ ਜਿਹੜਾ ਮਸਲ ਰਿਕਵਰੀ ਵਾਲਾ ਜਿਹੜਾ ਪ੍ਰੋਡਕਟ ਹੈਗਾ ਆ, ਉਹ ਤੁਹਾਨੂੰ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਅਸੀਂ ਜਿਹੜਾ ਹੈਗਾ ਉਹ ਤੁਹਾਨੂੰ ਦੇਵਾਂਗੇ। ਬਹੁਤ ਹੀ ਐਕਸਲੈਂਟ ਪ੍ਰੋਡਕਟ ਹੈ ਔਰ ਬਹੁਤ ਸਾਰੇ ਭਰਾਵਾਂ ਦੀ ਉਹ ਜਿਹੜੀ ਹੈਗੀ ਆ ਬਹੁਤ ਮੰਗ ਵੀ ਹੈਗੀ ਆ ਕਿ ਸਾਨੂੰ ਜਿਹੜਾ ਹੈਗਾ ਇੱਕ ਮਸਲ ਰਿਕਵਰੀ ਮਸਲ ਰਿਕਵਰੀ ਵਾਲਾ ਪ੍ਰੋਡਕਟ ਜਿਹੜਾ ਹੈਗਾ ਸਾਨੂੰ ਚਾਹੀਦਾ ਹੈਗਾ। ਮਸਲ ਰਿਕਵਰੀ ਦੇ ਵਿੱਚ ਕੀ ਹੁੰਦਾ ਕਿ ਜਿਹੜਾ ਜਾਨਵਰ ਜਦੋਂ ਉਹ ਜਦੋਂ ਉਡਾਰੀਆਂ ਆਪਾਂ ਭਰਾਉਂਦੇ ਹੈਗੇ ਆ ਤਾਂ ਉਹਦੇ ਉਹਨੂੰ ਉੜੀ ਜਿਹਨੂੰ ਪੰਜਾਬੀ 'ਚ ਆਪਾਂ ਕੜਿੱਲਾ ਕਹਿੰਦੇ ਹੈਗੇ ਆ, ਉਹ ਨਾ ਪੈਣ, ਉਹਨਾਂ ਦੇ ਮਸਲਸ ਨਾ ਟੁੱਟਣ, ਉਹਦੇ ਵਾਸਤੇ ਸਾਨੂੰ ਇੱਕ ਪ੍ਰੋਡਕਟ ਚਾਹੀਦਾ। ਤੇ ਉਹ ਮੈਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਣਾ ਚਾਹੂੰਗਾ ਕਿ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਅਸੀਂ ਉਹ ਪ੍ਰੋਡਕਟ ਤੁਹਾਨੂੰ ਬਹੁਤ ਜਲਦੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਕਰਾਂਗੇ। ਤੇ ਇਹਨਾਂ ਗੱਲਾਂ ਦੇ ਨਾਲ ਹੀ ਆਪਾਂ ਇਸ ਟੈਲੀਟਾਕ ਨੂੰ ਜਿਹੜਾ ਹੈ ਬੰਦ ਕਰਦੇ ਹਾਂ ਔਰ ਦੂਸਰਾ ਇਹਦੇ ਬਾਰੇ ਹੋਰ ਜਾਣਕਾਰੀ ਸਾਂਝੀ ਕਰਾਂਗੇ।
ਬਾਕੀ ਬਾਕੀ ਵੀਰੇ ਜਿਹੜਾ ਮਸਲ ਰਿਕਵਰੀ ਕਹਿ ਰਹੇ ਡਾਕਟਰ ਸਾਹਿਬ, ਜਿਵੇਂ ਰਿਕਵਰੀ ਵਰਸਲ ਲੱਗਦਾ, ਰਿਕਵਰੀ ਕੈਪਸੂਲ ਆਉਂਦੇ ਆ ਨਾ ਜਾਂ ਪਾਊਡਰ ਆਉਂਦਾ ਹੈਗਾ, ਇਹ ਉਹਦੇ ਅਕੋਰਡਿੰਗ ਹੀ ਜਿਹੜਾ ਬਣਾਇਆ ਗਿਆ ਆ। ਬਾਕੀ ਜਦੋਂ ਆਊਗਾ ਉਹਦਾ ਰਿਜ਼ਲਟ ਲੈ ਕੇ ਆਪਾਂ ਤੁਹਾਨੂੰ ਦੱਸਾਂਗੇ। ਮੈਂ ਉਨੀ ਦੇਰ ਤੱਕ ਕਿਸੇ ਚੀਜ਼ ਦੀ ਐਡ ਨਹੀਂ ਕਰਦਾ ਜਦੋਂ ਤੱਕ ਮੈਂ ਕਿਸੇ ਚੀਜ਼ ਦਾ ਆਪ ਰਿਜ਼ਲਟ ਨਾ ਲੈ ਲਵਾਂ, ਕਿਉਂਕਿ ਮੇਰੇ ਕੋਲ ਕਾਫੀ ਚੀਜ਼ਾਂ ਦਿੰਦੇ ਨੇ, ਮੈਨੂੰ ਕਹਿੰਦੇ ਨੇ, ਮੈਨੂੰ ਪੈਸੇ ਵੀ ਕਹਿੰਦੇ ਲੈ ਲੈ।
ਬਿਲਕੁਲ ਜੀ, ਬਿਲਕੁਲ
ਮੈਂ ਕਿਹਾ ਵੀਰੇ ਪੈਸੇ ਲੈ ਕੇ ਕੋਈ ਕੰਮ ਨਹੀਂ ਕਰਨਾ ਹੈਗਾ, ਪੈਸੇ ਲੈ ਕੇ ਮੈਂ ਕਿਸੇ ਦੀ ਐਡ ਨਹੀਂ ਪਾਣੀ, ਨਾ ਕਿਸੇ ਕੋਈ ਅਜੇ ਤੱਕ ਬਈ ਲਏ ਆ। ਆਪਾਂ ਐਡ ਉਹ ਪਾਵਾਂਗੇ ਜਿਹਦੇ ਬਾਰੇ ਸਾਨੂੰ ਜਾਣਕਾਰੀ ਆ, ਜਿਹਨੂੰ ਅਸੀਂ ਵਰਤਿਆ ਆ, ਜਿਹਦੀ ਅਸੀਂ ਇਸਤੇਮਾਲ ਕਰਕੇ ਉਹਦਾ ਰਿਜ਼ਲਟ ਲਿਆ ਆ। ਕਿਉਂਕਿ ਮੈਨੂੰ ਡਾਕਟਰ ਸਾਹਿਬ ਨੇ ਪਹਿਲਾਂ ਇੱਕ ਇਹਦੇ ਨਾਲ ਦੀ ਆਂਡਿਆਂ ਵਾਲੀ ਦਵਾਈ ਦਿੱਤੀ ਸੀ ਚੈੱਕ ਕਰਨ ਵਾਸਤੇ, ਤੁਹਾਨੂੰ ਦੱਸ ਰਿਹਾ, ਉਹਦਾ ਰਿਜ਼ਲਟ ਨਹੀਂ ਸੀ ਆਇਆ, ਤਾਂ ਮੈਂ ਡਾਕਟਰ ਸਾਹਿਬ ਨੂੰ ਕਹਿ ਦਿੱਤਾ ਸੀ, ਮੈਂ ਕਿਹਾ ਜੀ ਉਹਦਾ ਰਿਜ਼ਲਟ ਨਹੀਂ ਆਇਆ, ਤੁਹਾਨੂੰ ਪਤਾ ਕਿ ਮੈਂ ਵੀਡੀਓ ਵੀ ਪਾਈ ਸੀ, ਮੈਂ ਕਿਹਾ ਮੈਂ ਚੈੱਕ ਕਰ ਰਿਹਾ। ਤੇ ਆਪਾਂ ਮਤਲਬ ਗਲਤ ਮੈਂ ਵੈਸੇ ਹੀ ਚੱਕ ਕੇ ਪਾ ਦਾਂ ਜੀ ਬਹੁਤ ਵਧੀਆ ਆ, ਇਹ ਅੰਡਿਆਂ ਲਈ ਬਹੁਤ ਵਧੀਆ ਆ, ਉਹ ਬੜੀ ਵਧੀਆ, ਉਹ ਕੰਮ ਮੈਂ ਕਰਦਾ ਹੀ ਨਹੀਂ।
ਬਿਲਕੁਲ ਬਿਲਕੁਲ।
ਜਿਹੜਾ ਕੰਮ ਆਪਾਂ ਕਰਦੇ ਹਾਂ ਉਹ ਡਾਇਰੈਕਟਲੀ ਸਾਫ਼ ਆ ਰਿਜ਼ਲਟ ਲੈ ਕੇ ਤੁਹਾਡੇ ਸਾਹਮਣੇ ਰੱਖੀਦਾ। ਹੁਣ ਦੁਬਾਰਾ ਡਾਕਟਰ ਸਾਹਿਬ ਤਿਆਰ ਕਰ ਰਹੇ ਨੇ ਕੁਝ ਦਵਾਈਆਂ, ਜਿਵੇਂ ਹੀ ਉਹ ਆ ਜਾਣਗੀਆਂ ਉਹ ਆਪਾਂ ਤੁਹਾਡੇ ਸਾਹਮਣੇ ਜਿਹੜੀਆਂ ਲਿਆ ਕੇ ਰੱਖ ਦੇਵਾਂਗੇ ਰਿਜ਼ਲਟ ਲੈ ਕੇ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।